ਹੈਪੀ ਭਾਟੀਆ। ਅੱਜ ਅਸੀਂ ਨਕੋਦਰ ਦੇ ਡੇਰਾ ਬਾਬਾ ਮੁਰਾਦ ਸ਼ਾਹ ਰੋਡ ਤੇ ਖੜੇ ਹਾਂ, ਜਿੱਥੇ ਕਿ ਸ਼ਹਿਰ ਵਾਸੀਆਂ ਲਈ ਔਰ ਪੰਜਾਬ ਵਾਸੀਆਂ ਲਈ ਇੱਕ ਐਸਾ ਸ਼ੋਰੂਮ ਜੋ ਕਿ ਨਕੋਦਰ ਦੇ ਵਿੱਚ ਪਹਿਲਾ ਸ਼ੋਰੂਮ ਖੁੱਲਿਆ ਆ, ਪੂਰੇ ਪੰਜਾਬ ਦੇ ਵਿੱਚ ਪਹਿਲਾ ਸ਼ੋਰੂਮ ajmal ਦਾ। ਜੋ perfume ਤੁਸੀਂ ਦੁਬਈ ਤੋਂ ਲੈਣ ਜਾਂਦੇ ਸੀਗੇ, ਜਿਨ੍ਹਾਂ ਨੂੰ ਪਤਾ ਆ ਵੀ ajmal ਇੱਕ perfume ਐਸਾ ਬ੍ਰਾਂਡ ਆ ਜਿਹੜਾ ਜਿਹਦਾ ਪੂਰੀ ਅਹ ਪੂਰੇ ਵਰਲਡ ਦੇ ਵਿੱਚ ਜਿਹਦਾ ਨਾਮ ਹੈਗਾ ਆ, ਔਰ ਸਿਰਫ ਤੇ ਸਿਰਫ ਉਹ ਦੁਬਈ ਤੋਂ ਮਿਲਦਾ ਸੀ। ਉਹਦੀ ਜਿਹੜੀ ਬ੍ਰਾਂਚ ਅੱਜ ਨਕੋਦਰ ਦੇ ਵਿੱਚ ਸਾਡੇ ਸਭ ਤੋਂ ਪਿੱਛੇ ਤੁਸੀਂ ਦੇਖ ਸਕਦੇ, ਡੇਰਾ ਬਾਬਾ ਮੁਰਾਦ ਸ਼ਾਹ ਦੇ ਬਿਲਕੁਲ ਸਾਹਮਣੇ, ਸਾਈਂ ਜੀ ਦੀ ਕਿਰਪਾ ਦੇ ਨਾਲ, ਸਾਈਂ ਲਾਡੀ ਸ਼ਾਹ ਜੀ ਦੀ, ਸਾਈਂ ਲਵਲੀ ਸ਼ਾਹ ਜੀ ਦੀ ਕਿਰਪਾ ਦੇ ਨਾਲ ਨਕੋਦਰ ਦੇ ਵਿੱਚ ਇਹਨਾਂ ਨੇ ਜਿਹੜਾ ਇਹ ਬਹੁਤ ਵੱਡਾ ਉਪਰਾਲਾ ਜਿਹੜਾ ਕੀਤਾ। ajmal ਨੇ ਆਪਣਾ ਜਿਹੜਾ ਪਹਿਲਾ ਸ਼ੋਰੂਮ ਨਕੋਦਰ ਡੇਰਾ ਬਾਬਾ ਮੁਰਾਦ ਸ਼ਾਹ ਦੇ ਬਿਲਕੁਲ ਸਾਹਮਣੇ ਇਹ ਜਿਹੜਾ ਸ਼ੋਰੂਮ ਖੋਲ੍ਹਿਆ ਆ, ਉਹਦੀ ਅੱਜ ਓਪਨਿੰਗ ਆ। ਔਰ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਆ, ਜਿਹੜੇ ਇਸ ਚੀਜ਼ ਦੇ ਜਾਣੂ ਆ, ਜਿਹੜੇ ਇਸ ਚੀਜ਼ ਨੂੰ ਯੂਜ਼ ਕਰਦੇ ਆ, ajmal perfume ਨੂੰ ਯੂਜ਼ ਕਰਦੇ ਆ, ਉਹ ਨਕੋਦਰ ਦੇ ਵਿੱਚ ਆ ਕੇ ਇਸ perfume ਨੂੰ ਲੈ ਰਹੇ ਆ। ਔਰ ਦਰਬਾਰ ਦੇ ਬਿਲਕੁਲ ਸਾਹਮਣੇ, ਡੇਰਾ ਬਾਬਾ ਮੁਰਾਦ ਸ਼ਾਹ ਦੇ ਬਿਲਕੁਲ ਸਾਹਮਣੇ ਜਿਹੜਾ ਇਹ ਸ਼ੋਰੂਮ ਜਿਹੜਾ ਖੁੱਲਿਆ ਆ, ਔਰ ਇਹ ਡਾਕਟਰ ਚੁੰਨੀ ਅਤੇ ਉਹਨਾਂ ਦੇ ਪੁੱਤਰਾਂ ਵੱਲੋਂ ਇਹ ਜਿਹੜੀ ਸ਼ੋਰੂਮ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਆ। ਔਰ ਤੁਸੀਂ ਦੇਖ ਸਕਦੇ ਹੋ ਦਰਬਾਰ ਦੇ ਬਿਲਕੁਲ ਸਾਹਮਣੇ ਜਿਹੜਾ ਸ਼ੋਰੂਮ ਆ, ਉਹਨਾਂ ਦੇ ਨਾਲ ਨਾਲ ਇਹਨਾਂ ਦੇ ਕੋਲ ਹੋਰ ਵੀ ਜਿਹੜੀਆਂ ਕੰਪਨੀਆਂ ਦੇ perfume ਆ, ਵੱਡੇ ਵੱਡੇ ਬ੍ਰਾਂਡ ਜਿਹੜੇ ਆ। ਮੇਰੇ ਸ- ਮੇਰੇ ਪਿੱਛੇ ਤੁਸੀਂ ਦੇਖ ਸਕਦੇ ਆ ਜਿਹੜੇ ਦੋ ਸ਼ੋਰੂਮ ਇਹਨਾਂ ਨੇ ਓਪਨ ਕੀਤੇ ਆ। ਔਰ ਮੈਂ ਕੈਮਰਾਮੈਨ ਨੂੰ ਕਹਾਂ ਇੱਕ ਵਾਰੀ ਸਾਰਾ ਸ਼ੋਰੂਮ ਜਿਹੜਾ ਦਿਖਾਇਆ ਜਾਵੇ ਅੰਦਰ ਜਾ ਕੇ। ਔਰ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਆ, ਟੋਟਲੀ ਜਿਹੜਾ ਇੱਕ ਤੋਂ ਇੱਕ ਬ੍ਰਾਂਡ ਜਿਹੜਾ ਇਹਨਾਂ ਨੇ ਰੱਖਿਆ ਆ। ajmal ਦਾ ਵੀ totally A to Z perfume, ਜਿੰਨੇ ਵੀ ਜੋ ਵੀ ਇਹਦੀ ਆਈਟਮਸ ਆਉਂਦੀਆਂ ਆ, ਉਹ ਸਾਰੀਆਂ ਇੱਥੋਂ ਅਵੇਲੇਬਲ ਆ। ਤੁਸੀਂ ਸਾਰਿਆਂ ਨੇ ਇੱਕ ਵਾਰ ਜ਼ਰੂਰ ਇੱਥੇ ਵਿਜ਼ਿਟ ਕਰਨਾ ਆ, ਔਰ ਜਿਹੜੇ ਇਸ ਬ੍ਰਾਂਡ ਨੂੰ ਲੈ ਅਕਸਰ ਯੂਜ਼ ਕਰਦੇ ਆ, ਉਹ ਜ਼ਰੂਰ ਇੱਥੇ ਇੱਕ ਵਾਰ ਆਉਣ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਫਿਰ ਸਾਰਾ ਅੰਦਰਲਾ ਵਿਊ ਦਿਖਾਈਏ, ਔਰ ਇੱਥੇ ਦੇ ਜਿਹੜੇ ਓਨਰ ਆ ਉਹਨਾਂ ਨਾਲ ਗੱਲਬਾਤ ਵੀ ਕਰਦੇ ਆ, ਔਰ ਕੰਪਨੀ ਦੇ ਜਿਹੜੇ ਬੰਦੇ ਇੱਥੇ ਜਿਹੜੇ ਸੇਲਸਮੈਨ ਆਉਣਗੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਵੀ ਕੀ ਇਹਦੀਆਂ ਜਿਹੜੀਆਂ ਆਈਟਮਸ ਇੱਥੇ ਇਹਨਾਂ ਨੇ ਲਿਆਂਦੀਆਂ ਔਰ ਕੀ ਕੀ ਇਹਦੇ ਰੇਟਸ ਹੈਗੇ ਆ। ਔਰ ਤੁਸੀਂ ਦੇਖਦੇ ਰਹੋ R B India T V News, cameraman Vicky ਦੇ ਨਾਲ। ਧੰਨਵਾਦ।
ਮੈਂ ਸ਼ੋਅਰੂਮ ਦੇ ਅੰਦਰ ਆਇਆ ajmal ਦੇ ਔਰ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਕਸਟਮਰ ਵੀ ਖੜੇ ਆ ਔਰ ਉਹਦੇ ਨਾਲ ਨਾਲ ਤੁਸੀਂ ਦੇਖ ਸਕਦੇ ਅੰਦਰਲਾ ਵਿਊ ਕਿੰਨਾ ਪਿਆਰਾ ਆ ਔਰ ਇਹ ਉਹਨਾਂ ਦੀ ਆਈਟਮਸ ਮੈਨੂੰ ਮੈਨੂੰ ਵੀ ਦੇਖ ਕੇ ਬੜਾ ਵਧੀਆ ਲੱਗ ਰਿਹਾ। ਇੱਕ ਇੱਕ ਇਹਨਾਂ ਨੇ ਜਿਹੜਾ ਆਈਟਮਸ ਬਣਾਈਆਂ, ਬਹੁਤ ਹੀ ਇੱਕ ਬਹੁਤ ਸੋਹਣੀਆਂ ਸੋਹਣੀਆਂ ਆਈਟਮਸ ਇਹਨਾਂ ਦੀਆਂ ਹੈਗੀਆਂ ਆ। ਔਰ ਸਾਡੇ ਨਾਲ ਇੱਥੇ ਕੰਪਨੀ ਹੈਂਡ ਤੋਂ ਭਾਜੀ ਭਾਈ ਸਾਹਿਬ ਖੜੇ ਆ। ਹਨੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੰਪਨੀ ਹੈਂਡ ਤੋਂ ਭਾਈ ਜੀ ਸਾਡੇ ਨਾਲ ਨਕੋਦਰ ਆਏ ਆ। ਭਾਜੀ, ਪਹਿਲਾਂ ਤਾਂ ਸਾਨੂੰ ਦੱਸੋ, ajmal ਦੇ ਵਿੱਚ ਜਿਹੜਾ ਇਹ ਨਕੋਦਰ ਦੇ ਵਿੱਚ ਪਹਿਲਾ ਸ਼ੋਅਰੂਮ ਆ?
ਹਾਂਜੀ, ਇਹ ਨਕੋਦਰ ਦੇ ਵਿੱਚ ਪਹਿਲਾ ਸਟੋਰ ਆ ਅਤੇ ਪੰਜਾਬ ਦੇ ਵਿੱਚ ਦਸਵਾਂ ਸਟੋਰ ਆ ਸਾਡਾ ajmal ਦਾ।
ਓਕੇ ਤੇ
ਅਤੇ ਇਹਦੇ ਵਿੱਚ ਸਾਡੇ ਕੋਲ ਅਲੱਗ-ਅਲੱਗ ਕੈਟਾਗਰੀ ਦੇ ਪ੍ਰੋਡਕਟ ਆ ਜਾਂਦੇ ਨੇ, ਜਿਨ੍ਹਾਂ ਦੇ ਨਾਲ ਮੈਂ ਤੁਹਾਨੂੰ ਇੰਟਰੋਡਿਊਸ ਕਰਵਾ ਦਿੰਦਾ ਹੁਣੇ। ਸ ਸਭ ਤੋਂ ਪਹਿਲਾਂ ਸਾਡੇ ਕੋਲ ਆ ਜਾਂਦੇ ਨੇ perfumes, E D P perfumes ਕਹਿੰਦੇ ਨੇ ਕਿ ਅਦਰ ਬ੍ਰਾਂਡਸ ਦੇ ਨਾਲੋਂ ਇਹਨਾਂ ਦੀ ajmal ਦੀ ਲਾਸਟਿੰਗ ਵਗੈਰਾ ਜ਼ਿਆਦਾ ਹੁੰਦੀ ਆ।
okay
ਸੈਕਿੰਡ ਕੈਟਾਗਰੀ ਆਉਂਦੀ ਹੈ ਸਾਡੇ ਕੋਲ, ਆ ਦੇਖੋ, ਇ ਇਤਰਸ, ਇਹਨਾਂ ਨੂੰ ਕੰਸਲਟੈਂਟ perfumes ਵੀ ਕਹਿੰਦੇ ਆ ਅਤੇ ਇਤਰਸ ਵੀ ਹੁੰਦੇ ਨੇ, ਓਇਲ ਇਹ।
ਜੀ।
ਠੀਕ ਹੈ, ਇਸ ਤੋਂ ਹਾਂ ਹਾਂ ਆਹ ਦੇਖੋ।
ਭਾਜੀ, ਮੈਂ ਦੇਖ ਰਿਹਾ ਇੱਤਰ ਅਸੀਂ ਬਚਪਨ ਤੋਂ ਦੇਖਦੇ ਆ ਰਹੇ ਹਾਂ, ਉਹ ਬੜੇ ਸੀਗੇ ਆ ਰਿਹਾ ਸੀ ਪਹਿਲਾਂ, ਕਾਫੀ ਟਾਈਮ ਤੋਂ ਦੇਖਦੇ ਯੂਜ਼ ਕਰਦੇ ਸੀਗੇ।
ਹਾਂਜੀ,
ਇਹ ਸਾਡੇ ਦਰਸ਼ਕਾਂ ਨੂੰ ਦੱਸੋ ਇਹਦੀ ਪ੍ਰਾਈਸ ਕੀ ਹੈਗੀ ਆ?
ਇਹ ਇਤਰ ਆਪਣੇ ਕੋਲ ਸਟਾਰਟ ਹੋ ਜਾਏਗਾ ਪੰਜ ਸੌ ਤੋਂ ਲੈ ਕੇ ਪੰਜ ਹਜ਼ਾਰ ਤੱਕ ਆਉਂਦਾ।
ਓਕੇ, ਠੀਕ ਹੈ ਜੀ।
ਹਾਂਜੀ, ਅਤੇ perfume ਦਾ ਜਿਹੜਾ ਪ੍ਰਾਈਸ ਆ ਉਹ ਏਟ ਹੰਡਰਡ ਤੋਂ ਸਟਾਰਟ ਹੋ ਕੇ ਟਵੰਟੀ ਫਾਈਵ ਥਾਊਸੈਂਡ ਤੱਕ ਆ ਜਾਂਦਾ।
ਓਕੇ ਓਕੇ
ਅਤੇ ਇਤਰ ਮੈਂ ਤੁਹਾਨੂੰ ਚੈੱਕ ਵੀ ਕਰਾਉਣਾ, ਦੇਖੋ।
ਵਾਓ, ਵਾਕਈ ਭਾਜੀ ਇਹ ਕੁਛ ਹੈ ਜਿਵੇਂ।
ਹਾਂ, ਇਹ ਪ੍ਰੀਮੀਅਮ ਊਦ ਦੇ ਵਿੱਚ ਆਉਂਦਾ। ਲਾਈਕ ਇਹ ਜਿਹੜੀ ਕੈਟਾਗਰੀ ਹੈ, ਇਹ ਸਿਰਫ ਦੁਬਈ ਦੇ ਵਿੱਚ ਆਉਂਦੀ ਆ, ਜੋ ਕਿ ajmal ਇੰਡੀਆ ਦੇ ਵਿੱਚ ਲੈ ਕੇ ਆਇਆ ਅਤੇ ਇੱਥੇ ਹੁਣ ਨਕੋਦਰ ਦੇ ਵਿੱਚ ਵੀ ਆਪਾਂ ਆਊਟਲੈਟ ਖੋਲ੍ਹਿਆ।
ਜੀ
ਅਤੇ ਥਰਡ ਕੈਟਾਗਰੀ ਸਾਡੇ ਕੋਲ ਆਉਂਦੀ ਹੈ ਡੀਓ ਦੀ, ਉਹ ਵੀ ਮੈਂ ਤੁਹਾਨੂੰ ਚੈੱਕ ਕਰਵਾ ਦਿੰਦਾ।
ਜੀ।
ਉਹ ਦੇਖੋ, ਸਾਹਮਣੇ ਦਿਖਾਓ।
ਵਾਕਈ ਭਾਜੀ ਡਿਫਰੈਂਟ ਫਰੈਗਨੈਂਸ ਹੈਗੀ ਇਹਦੀ।
ਇਹ ਇਹਦਾ ਪਲੱਸ ਪੁਆਇੰਟ ਇਹ ਹੈ ਕਿ ਨਾਨ ਐਲਕੋਹਲਿਕ ਡੀਓ ਆ, ਬਿਲਕੁਲ ਵੀ ਇਹਦੇ ਵਿੱਚ ਐਲਕੋਹਲ ਨਹੀਂ ਆਉਂਦਾ ਅਤੇ ਤੁਸੀਂ ਚੜ੍ਹਾਉਣ ਦੇ ਲਈ ਯੂਜ਼ ਕਰਦੇ ਹੋ ਜਾਂ ਬਾਡੀ 'ਤੇ ਯੂਜ਼ ਕਰਦੇ ਹੋ, ਨਾਨ ਐਲਕੋਹਲਿਕ ਹੋਣ ਕਰਕੇ ਇਹਦੇ ਵਿੱਚ ਕੁਛ ਵੀ ਤੁਹਾਡੀ ਬਾਡੀ 'ਤੇ ਰਿਐਕਸ਼ਨ ਨਹੀਂ ਆਏਗਾ।
ਓਕੇ
ਫਿਰ ਸਾਡੇ ਕੋਲ ਫੋਰਥ ਕੈਟਾਗਰੀ ਆਉਂਦੀ ਆ।
ਭਾਜੀ, ਤੁਸੀਂ ਅਲਕੋਹਲ ਦੀ ਗੱਲ ਕੀਤੀ ਆ, ਦਰਬਾਰ ਦੇ ਵਿੱਚ ਲੋਕ ਇਸ ਚੀਜ਼ ਦਾ ਕਰੇਜ਼ ਥੋੜ੍ਹਾ ਜਿਹਾ ਕਰਦੇ ਆ ਵੀ ਵੀ ਗੁਰੇਜ਼ ਕਰਦੇ ਆ ਵੀ ਅਸੀਂ ਚੀਜ਼ ਇੱਦਾਂ ਦੀ ਨਾ ਲੈ ਕੇ ਜਾਈਏ ਜਿਹਦੇ ਨਾਲ ਵੀ ਗਲਤ ਕੰਮ ਹੋ ਜਾਵੇ।
ਹਾਂਜੀ, ਹਾਂ ਹਾਂ, ਬਿਲਕੁਲ ਬਿਲਕੁਲ। 'ਚ ਕਿਸੇ ਵੀ ਤਰ੍ਹਾਂ ਦਾ ਕੋਈ ਐਨੀਮਲ ਦਾ ਕੁਛ ਵੀ ਯੂਜ਼ ਨਹੀਂ ਹੋਇਆ।
ਓਕੇ
ਸੈਕਿੰਡਲੀ, ਕੋਈ ਐਲਕੋਹਲਿਕ ਉਹ ਨਹੀਂ ਹੁੰਦਾ। ਜਿਹੜਾ ਇਹਦੇ ਵਿੱਚ ਐਲਕੋਹਲ ਆਉਂਦਾ ਨਾ, ਉਹ ਪੈਟਰੋਲੀਅਮ ਐਲਕੋਹਲ ਹੁੰਦਾ, ਜਿਹੜਾ ਕਿ ਮਨਾ ਕੀਤਾ ਜਾਂਦਾ। ਉਹ ਐਲਕੋਹਲ ਨਹੀਂ ਹੁੰਦਾ ਇਹ 'ਚ, ਵਾਈਨ ਵਾਲਾ ਐਲਕੋਹਲ ਨਹੀਂ ਹੁੰਦਾ, ਉਹ ਕਲੀਅਰ ਆ। ਅਤੇ ਉਸ ਤੋਂ ਇਲਾਵਾ ਸਾਡੇ ਕੋਲ ਰੂਮ ਫਰੈਸ਼ਨਰ ਆ ਜਾਂਦੇ ਨੇ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ।
ਭਾਜੀ, ਮੈਂ ਇੱਕ ਇੱਥੇ ਕੁਐਸਚਨ ਥੋੜ੍ਹਾ ਜਿਹਾ ਕਰਨਾ ਚਾਹੁੰਦਾ ਤੁਹਾਨੂੰ ਵੀ ਜਿਵੇਂ ਤੁਸੀਂ ਅਲਕੋਹਲ ਦਾ ਆਪਣਾ ਜ਼ਿਕਰ ਹੋ ਰਿਹਾ ਆ, ਜਿਵੇਂ ਕੋਈ ਚੈਲੰਜ ਕਰ ਦਿੰਦਾ ਕੰਪਨੀ ਨੂੰ ਵੀ ਇਹ ਵੀ ਮੈਂ ਵਾਕਈ ਨੂੰ ਮੈਂ ਵੀ ਇਹਦਾ ਟੈਸਟ ਕਰਵਾਉਣਾ ਚਾਹੁੰਦਾ ਆ, ਤੁਸੀਂ ਇਸ ਚੀਜ਼ ਨੂੰ ਵੀ ਐਗਰੀ ਆ?
ਹਾਂਜੀ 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 ਹਾਂਜੀ, ਬਿਲਕੁਲ ਐਗਰੀ ਕਰਦੇ ਹਾਂ। ਜਿਹੜਾ ਐਲਕੋਹਲ ਵਾਈਨ 'ਚ ਯੂਜ਼ ਹੁੰਦਾ, ਉਹ ਐਲਕੋਹਲ ਇਹਦੇ ਵਿੱਚ ਨਹੀਂ ਹੁੰਦਾ।
ਓਕੇ
ਇਹਦੇ ਵਿੱਚ ਇਥੇਨੋਲ ਐਲਕੋਹਲ ਹੁੰਦਾ ਅਤੇ ਉਹਦੀ ਕੋਈ ਮਨਾਹੀ ਨਹੀਂ ਹੁੰਦੀ।
ਓਕੇ
ਕਿਉਂ ਐਲਕੋਹਲ ਬੇਸਿਕਲੀ ਅਗਰ ਆਪਾਂ ਕਿਸੇ ਧਾਰਮਿਕ ਜਗ੍ਹਾ ਦੀ ਵੀ ਗੱਲ ਕਰਦੇ ਹਾਂ, ਐਲਕੋਹਲ ਪੀਣਾ ਮਨਾ ਕੀਤਾ ਜਾਂਦਾ, ਆਪਾਂ ਨੂੰ ਲਗਾਉਣਾ ਮਨਾ ਨਹੀਂ ਹੁੰਦਾ।
ਉਹ ਕਲੀਅਰ ਹੁੰਦਾ, ਕਿਉਂਕਿ ਐਲਕੋਹਲ ਦਾ ਕੰਮ ਕੀ ਹੈ, ਜਦੋਂ ਤੁਸੀਂ ਆਪਣੀ ਬਾਡੀ 'ਤੇ ਉਹਨੂੰ ਸਪਰੇਅ ਕਰਦੇ ਹੋ, ਸਿਰਫ ਉੱਥੇ ਤੱਕ ਹੈ। ਜਦੋਂ ਬਾਡੀ ਨੂੰ ਟੱਚ ਹੋ ਗਿਆ, ਐਲਕੋਹਲ ਨੇ ਉੱਡ ਜਾਣਾ ਉਸ ਤੋਂ ਬਾਅਦ। ਹੂੰ ਅਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਅਲੱਗ ਜਿਹੜੀ ਹੋਰ ਸਾਡੀ ਕੈਟਾਗਰੀ ਆਉਂਦੀ ਹੈ, ਉਹਦੇ ਨਾਲ ਇੰਟਰੋਡਿਊਸ ਕਰਦਾ।
ਜੀ
ਜਿਵੇਂ ਕਿ ਹੁਣ ਵੈਲੈਂਟਾਈਨ ਡੇ ਆਉਣ ਵਾਲਾ, ਉਹਦੇ ਵਿੱਚ ਗਿਫਟਿੰਗ ਪਰਪਸ ਦੇ ਲਈ ਸਾਡੇ ਕੋਲ ਗਿਫਟ ਸੈੱਟ ਸਟਾਰਟ ਹੋ ਜਾਂਦੇ ਨੇ। ਇਹ ਸਾਢੇ ਤੇਰ੍ਹਾਂ ਸੌ ਰੁਪਏ ਤੋਂ ਲੈ ਕੇ ਪੰਦਰਾਂ ਸੌ, ਪੰਦਰਾਂ ਸੌ, ਦੋ ਹਜ਼ਾਰ ਤੱਕ ਇਸ ਕੈਟਾਗਰੀ 'ਚ ਆ ਜਾਂਦੇ ਨੇ ਗਿਫਟ ਸੈੱਟ ਸਾਰੇ। ਫਿਰ ਉਸ ਤੋਂ ਇਲਾਵਾ ਜਿਵੇਂ ਘਰ ਦੇ ਵਿੱਚ ਤੁਸੀਂ ਰੂਮ ਫਰੈਸ਼ਨਰ ਦੇ ਲਈ ਕੁਛ ਯੂਜ਼ ਕਰਨਾ ਚਾਹੁੰਦੇ ਹੋ, ਉਹਦੇ ਲਈ ਸਾਡੇ ਕੋਲ ਆਹ ਪ੍ਰੋਡਕਟ ਆ ਜਾਂਦਾ।
ਓਕੇ
ਇਹ ਸਮੋਕ ਬੇਸਡ ਹੁੰਦਾ, ਲਾਈਕ ਤੁਸੀਂ ਇਹਨੂੰ ਪਲੱਗ ਇਨ ਕਰਦੇ ਹੋ, ਇਹ ਗਰਮ ਹੁੰਦਾ ਅਤੇ ਇਹ 'ਚੋਂ ਸਮੋਕ ਆਉਂਦੀ ਹੈ।
ਜੀ
ਜਿਵੇਂ ਤੁਸੀਂ ਨਾ ਕੁਛ ਵੀਡੀਓ 'ਚ ਦੇਖਿਆ ਹੋਣਾ, ਸ਼ੇਖ ਵਗੈਰਾ ਨਾ ਸਮੋਕ ਦੇ ਨਾਲ ਫਰੈਗਰੈਂਸ ਲੈਂਦੇ ਨੇ, ਸੇਮ ਉਹ ਕੈਟਾਗਰੀ ਲਿਆਂਦੀ ਅਸੀਂ ਨਾਲ।
ਜੀ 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 ਭਾਜੀ, ਓਕੇ ਜੀ।
ਆਹ ਚੈੱਕ ਕਰੋ, ਆਹ ਕਰੋ।
ਮੈਂ ਕੈਮਰਾ ਮੈਂ ਕੈਮਰਾਮੈਨ ਨੂੰ ਕਹਾਂਗਾ ਪੂਰਾ ਜਿਹੜਾ ਕਲੋਜ਼ ਕਰਕੇ ਦਿਖਾਇਆ ਜਾਵੇ। ਔਰ ਬਹੁਤ ਹੀ ਜਿਹੜੀ ਭਾਜੀ ਯੂਨੀਕ ਚੀਜ਼ ਤੁਸੀਂ ਨਕੋਦਰ ਦੇ ਵਿੱਚ ਲੈ ਕੇ ਆਏ ਦੁਬਈ ਤੋਂ ਸਪੈਸ਼ਲੀ, ਅਤੇ ਦਰਸ਼ਕਾਂ ਨੂੰ ਪਸੰਦ ਵੀ ਆਵੇਗੀ। ਔਰ
ਅਤੇ ਬਾਕੀ ਸਾਡੇ ਵੱਲੋਂ ਇਹ ਹੈ ਕਿ ਜਿਹੜੇ ਦਰਸ਼ਕ ਤੁਹਾਡੇ ਵੀਡੀਓ ਦੇਖ ਕੇ ਆਉਣਗੇ, ਅਸੀਂ ਉਹਨਾਂ ਦੇ ਲਈ ਇੱਕ ਗਿਫਟ ਵੀ ਰੱਖਾਂਗੇ ਨਾਲ, ਸ਼ੇਅਰ ਕਰਕੇ ਆਉਣਗੇ ਜਿਹੜੇ ਤੁਹਾਡੀ ਵੀਡੀਓ, ਲਾਈਕ ਉਹ ਕੋਈ ਵੀ perfume ਸ਼ੋਪਿੰਗ ਕਰਦੇ ਨੇ, ਅਸੀਂ ਇੱਕ ਉਹਨਾਂ ਨੂੰ perfume ਨਾਲ ਫਰੀ ਕਰਾਂਗੇ।
ਜਿਵੇਂ ਭਾਜੀ ਨੇ ਦੱਸਿਆ, ਹਨੀ ਭਾਜੀ ਨੇ ਦੱਸਿਆ ਵੀ ਜਿਹੜਾ ਸਾਡੀ ਇਸ ਵੀਡੀਓ ਨੂੰ ਸ਼ੇਅਰ ਕਰੇਗਾ ਔਰ ਸਾਨੂੰ ਦਿਖਾਏਗਾ, ਲਾਈਕ ਕਰਕੇ ਸ਼ੇਅਰ ਕਰਕੇ, ਉਹਨੂੰ ਅਸੀਂ ਇਸ ਆਪਣੀ ਸ਼ੋਪ ਤੋਂ ਇੱਕ ਗਿਫਟ ਜ਼ਰੂਰ ਦੇਵਾਂਗੇ। ਔਰ ਭਾਜੀ, ਕਸਟਮਰ ਨੂੰ ਕੋਈ ਤੁਸੀਂ ਲੈਸ ਵੀ ਦਓਗੇ?
ਹਾਂ, ਲੈਸ ਵੀ ਦੇਵਾਂਗੇ ਅਸੀਂ। ਜੋ ਸਾਡਾ ਇਨੋਗ੍ਰੇਸ਼ਨ ਆਫਰ ਚੱਲਦਾ ਪਿਆ, ਉਹ 'ਚ ਅਗਰ ਕਸਟਮਰ ਸਿੰਗਲ ਪ੍ਰੋਡਕਟ ਲੈਂਦਾ ਤਾਂ ਉਹ 'ਤੇ ਅਸੀਂ ਦਸ ਪਰਸੈਂਟ ਆਫ।
ਜੀ,
ਉਸ ਤੋਂ ਇਲਾਵਾ ਸਲੈਬ ਵਾਈਜ਼ ਆਫਰ ਆ ਜਾਂਦੇ ਨੇ ਸਾਡੇ ਕੋਲ। ਅਸੀਂ ਅਪ ਟੂ ਫਿਫਟੀ ਪਰਸੈਂਟ ਤੱਕ ਆਫਰ ਚਲਾ ਰਹੇ ਹਾਂ।
ਠੀਕ ਹੈ ਜੀ।
ਦਸ ਪਰਸੈਂਟ ਤੋਂ ਲੈ ਕੇ ਪੰਜਾਹ ਪਰਸੈਂਟ ਤੱਕ ਦੇ ਸਾਡੇ ਕੋਲ ਆਫਰ ਚੱਲ ਰਹੇ ਨੇ ਨਵਾਂ ਸਟੋਰ ਖੋਲ੍ਹਣ ਕਰਕੇ। ਬਾਕੀ ਜੋ ਮੈਂ ਤੁਹਾਨੂੰ ਦੱਸਿਆ ਕਿ ਜੋ ਤੁਹਾਡੀ ਵੀਡੀਓ ਲਾਈਕ ਸ਼ੇਅਰ ਕਰਕੇ ਆਏਗਾ, ਉਹਨੂੰ ਅਸੀਂ ਸਾਡੇ ਐਂਡ ਤੋਂ ਇੱਕ perfume ਗਿਫਟ ਵੀ ਕਰਾਂਗੇ ਨਾਲ। ਬਿਲਕੁਲ।
ਦੋਸਤੋ, ਜਿਵੇਂ ਤੁਸੀਂ ਸਾਰਾ ਸ਼ੋਪ 'ਤੇ ਅਸੀਂ ਆਏ ਹਾਂ ਇਹਨਾਂ ਦੇ ਔਰ ਸਾਰਾ ਵਿਊ ਵੀ ਦੇਖਿਆ, ਇੱਕ ਇੱਕ ਜਿਹੜਾ ਇਹਨਾਂ ਨੇ ਪੁਆਇੰਟ ਸਾਨੂੰ ਸਮਝਾਇਆ ਵੀ। ਔਰ ਤੁਸੀਂ ਇੱਕ ਵਾਰ ਜ਼ਰੂਰ ਵਿਜਿਟ ਕਰਿਓ ਔਰ ਵੀਡੀਓ ਜ਼ਰੂਰ ਸ਼ੇਅਰ ਕਰਿਓ ਜੇ ਤੁਸੀਂ ਚਾਹੁੰਦੇ ਆ ਵੀ ਅਸੀਂ ਇੱਥੋਂ ਗਿਫਟ ਵੀ ਲੈ ਕੇ ਜਾਈਏ। ਅਤੇ ਤੁਹਾਨੂੰ ਸਾਰੇ ਦਰਸ਼ਕਾਂ ਨੂੰ ਬੇਨਤੀ ਵੀ ਕਰਦੇ ਹਾਂ ਵੀ ਇੱਕ ਵਾਰ ਜ਼ਰੂਰ ਵਿਜਿਟ ਕਰੋ। DERA BABA MURAD SHAH ਜੀ ਦੇ ਬਿਲਕੁਲ ਆਪੋਜੀਟ ਜਿਹੜਾ ਇਹ ਸ਼ੋਰੂਮ ਖੁੱਲ੍ਹਿਆ ਆ। ਔਰ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਇੱਕ ਵਾਰ ਜ਼ਰੂਰ ਆਉਣ। ਔਰ ਤੁਹਾਨੂੰ ਸਾਰਾ ਜਿਹੜਾ ਸਭ ਤੋਂ ਵੱਡਾ ਜਿਹੜਾ ਪਲੱਸ ਪੁਆਇੰਟ ਹੈ ਇੱਥੇ ਦਾ ਦੱਸ ਰਿਹਾ ਆ, ਵਿਦਆਊਟ ਅਲਕੋਹਲ ਜਿਹੜਾ ਇੱਥੇ ajmal ਦਾ perfume ਆ। ਦੁਬਈ ਤੋਂ ਸ਼ੋਰੂਮ ਜਿਹੜਾ ਇੱਥੇ ਨਕੋਦਰ ਦੇ ਵਿੱਚ ਇੱਥੇ ਓਪਨਿੰਗ ਹੋਈ ਆ, ਜ਼ਰੂਰ ਵਿਜਿਟ ਕਰਿਓ। ਅਤੇ ਤੁਸੀਂ ਮੇਰੇ ਨਾਲ ਦੇਖਦੇ ਹੋ ਇਹ ਵੀਡੀਓ ਜਿਹੜੀ ਵੱਧ ਤੋਂ ਵੱਧ ਸ਼ੇਅਰ ਵੀ ਕਰਨੀ ਹੈ। ਕੈਮਰਾਮੈਨ ਵਿੱਕੀ ਦੇ ਨਾਲ ਰੈਬੀ ਭਾਟੀਆ, thank you.
ਹੁਣੀ ਆਪਾਂ ajmal ਦੇ ਸ਼ੋਅਰੂਮ ਦੇ ਅੰਦਰ ਸਾਰਾ ਤੁਹਾਨੂੰ ਵਿਊ ਦਿਖਾਇਆ, ਉਹਦੀ ਓਪਨਿੰਗ ਹੋਈ ਆ। ਉਹਦੇ ਨਾਲ ਨਾਲ ਅੱਜ ਸਾਡੇ ਜਿਨ੍ਹਾਂ ਨੇ ਇਸ ਸ਼ੋਅਰੂਮ ਦੀ ਨਕੋਦਰ ਦੇ ਵਿੱਚ ਓਪਨਿੰਗ ਕੀਤੀ ਆ, ਚੁੰਨੀ ਐਂਡ ਸੰਸ ਵੱਲੋਂ ਜਿਹੜਾ ਇਹ ਸ਼ੋਅਰੂਮ ਦਰਬਾਰ ਬਾਬਾ ਮੁਰਾਦ ਸ਼ਾਹ ਜੀ ਦੇ ਬਿਲਕੁਲ ਸਾਹਮਣੇ ਜਿਹੜਾ ਖੋਲ੍ਹਿਆ ਗਿਆ ਆ, ਨਕੋਦਰ ਦੀਆਂ ਸੰਗਤਾਂ ਨੂੰ ਅਪੀਲ ਆ ਔਰ ਆਲੇ ਦੁਆਲੇ ਦੀਆਂ ਸਾਰੀਆਂ ਸੰਗਤਾਂ ਨੂੰ ਜਿਹੜੀਆਂ ਅਪੀਲ ਆ ਵੀ ਇੱਥੇ ਇੱਕ ਵਾਰ ਜ਼ਰੂਰ ਵਿਜਿਟ ਕਰਿਓ। ਉਹਦੇ ਨਾਲ ਨਾਲ ਅਸੀਂ ਕੰਪਨੀ ਦੇ ਜਿਹੜੇ ਇੱਥੇ ਹਨੀ ਭਾਜੀ, ਉਹਨਾਂ ਨੇ ਤੁਹਾਨੂੰ ਦੱਸਿਆ ਵੀ ਇਸ ਜਿਹੜਾ ajmal ਦਾ perfume ਹੈ, ਇੱਥੇ ਇਸ ਦੇ ਵਿੱਚ ਇੱਕ ਵੀ ਪਰਸੈਂਟ ਅਲਕੋਹਲ ਨਹੀਂ ਹੈਗੀ। ਔਰ ਤੁਹਾਨੂੰ ਅਸੀਂ ਜਿਹੜੇ ਸ਼ੋਅਰੂਮ ਦੇ ਮਾਲਕ ਆ ਸੁਖਦੀਪ ਝਲਮਨ ਨਾਲ ਅਸੀਂ ਗੱਲਬਾਤ ਵੀ ਕਰਦੇ ਹਾਂ, ਜਿਹੜੇ ਇੱਥੇ ਦੇ ਓਨਰ ਆ, ਔਰ ਤੁਹਾਨੂੰ ਅੰਦਰਲਾ ਸਾਰਾ ਉਹਨਾਂ ਦਾ ਵਿਊ ਵੀ ਦਿਖਾਉਂਦੇ ਆ। ਔਰ ਤੁਸੀਂ ਦੇਖਦੇ ਰਹੋ R B India T V news Vicky ਦੇ ਨਾਲ। Thank you. ਅੰਦਰ ਆਏ ਆ ਚੁੰਨੀ ਐਂਡ ਸੰਸ, ਸਾਡੇ ਉਹਨਾਂ ਦੇ ਜਿਹੜੇ ਚੁੰਨੀ ਸਾਹਿਬ ਦੇ ਪੁੱਤਰ ਆ ਸੁਖਦੀਪ ਜੀ, ਝਲਮਨ ਜੀ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਆ। ਇਹਨਾਂ ਨੂੰ ਤਾਂ ਤੁਸੀਂ ਚੰਗੀ ਤਰ੍ਹਾਂ ਜਾਣਦੇ ਦੋਨਾਂ ਭਰਾਵਾਂ ਨੂੰ। ਅਤੇ ਮੈਂ ਭਾਜੀ ਤੁਹਾਨੂੰ ਇੱਕ ਇੱਕ ਚੀਜ਼ ਤੁਹਾਨੂੰ ਮੈਂ ਕਲੀਅਰ ਕਰਨ ਲੱਗਾ, ਅਸੀਂ ਦਿੱਲੀ ਗਏ ਸੀਗੇ, ਉੱਥੇ ਤੁਹਾਨੂੰ ਨਕੋਦਰ ਦੇ ਵਿੱਚ ਦਰਬਾਰ ਦਾ ਤਾਂ ਚਲੋ ਨਾਮ ਹੈ ਹੀ ਹੈ, ਔਰ ਤੁਹਾਡਾ ਨਾਮ ਵੀ ਉੱਥੇ ਪੂਰੀ ਤਰ੍ਹਾਂ ਗੂੰਜ ਰਿਹਾ ਸੀਗਾ।
ਹਾਂਜੀ, ਇਹੀ ਦੇ ਕਰਕੇ।
ਹਾਂਜੀ ਹਾਂਜੀ ਭਾਜੀ, ਪਹਿਲਾਂ ਤਾਂ ਸਾਨੂੰ ਤੁਹਾਨੂੰ ਬਹੁਤ ਬਹੁਤ ਵਧਾਈਆਂ ਜਿਹੜੇ ਤੁਸੀਂ ajmal ਦਾ ਔਰ ਆਪਣਾ ਜਿਹੜੇ ਦੋਨੋਂ ਸ਼ੋਅਰੂਮ ਦੀ ਓਪਨਿੰਗ ਕੀਤੀ ਆ, ਅਤੇ ਸਾਡੇ ਦਰਸ਼ਕਾਂ ਨੂੰ ਆਪਣੇ ਇਸ ਸ਼ੋਅਰੂਮ ਬਾਰੇ ਥੋੜ੍ਹਾ ਜਿਹਾ ਜਾਣੂ ਕਰਾਓ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ। ਹਾਂਜੀ, ਯਾਨੀ ਕਿ ਤੁਹਾਨੂੰ ਪਤਾ ਹੀ ਹੈ ਕਿ ਨਕੋਦਰ ਦੇ ਵਿੱਚ ਜਿਹੜਾ ਕਿ ajmal ਸਟੋਰ ਖੁੱਲ੍ਹਿਆ ਹੈ, ਉਹਦੇ ਵਿੱਚ ਕਾਫੀ ਜਿਹੜਾ ਕਿ ਲੋਕ ਜਿਹੜਾ ਕਿ ਬਾਹਰੋਂ perfume ਲੈਣ ਜਾ ਰਹੇ ਸੀ, ਹੁਣ ਤੁਹਾਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ। ਉਹ ਨਕੋਦਰ ਦੇ ਵਿੱਚ ਐਕਸਕਲੂਸਿਵ ਸਟੋਰ ajmal ਦਾ ਓਪਨ ਕੀਤਾ ਗਿਆ ਹੈ ਔਰ ਜਿਹੜੇ ਕਿ ਉੱਥੇ ਡਿਸਕਾਊਂਟ ਆਫਰ ਵੀ ਬੜੇ ਵਧੀਆ ਕੰਪਨੀ ਵੱਲੋਂ ਦੁਆਰਾ ਲਗਾਏ ਗਏ ਨੇ। ਔਰ ਇੱਕ ਅਸੀਂ ਨਾਲ ਹੀ ਆਪਣਾ ਇੱਕ ਮਲਟੀ ਬ੍ਰਾਂਡ ਸਟੋਰ ਖੋਲ੍ਹਿਆ ਵਾ ਡਾਕਟਰ ਚੂਨੀ ਐਂਡ ਸੰਸ ਦੇ ਵਿੱਚ। ਉਹਦੇ ਵਿੱਚ ਤੁਹਾਨੂੰ ਯਾਨੀ ਕਿ ਬ੍ਰਾਂਡਸ ਦੇ ਕਾਫੀ perfume ਮਿਲਣਗੇ, ਗੂਚੀ, ਸ਼ਨੈਲ, ਪ੍ਰਾਡਾ, ਯਾਨੀ ਕਿ ਜੋ ਵੀ ਆ ਆਪਣੇ ਹਾਈ ਰੇਂਜ ਦੇ perfumes ਨੇ, ਉਹ ਤੁਹਾਨੂੰ ਨਕੋਦਰ ਦੇ ਵਿੱਚ ਡਾਕਟਰ ਚੂਨੀ ਐਂਡ ਸੰਸ ਦੇ ਸਟੋਰ ਦੇ ਵਿੱਚ ਅਵੇਲੇਬਲ ਹੋਣ ਮਿਲਣਗੇ।
ਸੁਖਦੀਪ ਜੀ, ਮੈਂ ਇੱਥੇ ਤੁਹਾਨੂੰ ਰੋਕਣਾ ਚਾਹੁੰਦਾ ਆ। ਹਨੀ ਭਾਜੀ ਨੇ ਇੱਕ ਆਪਣੇ ਵੱਲੋਂ ਇੱਕ ਆਫਰ ਦੇ ਦਿੱਤੀ ਆ ਵੀ ਕੰਪਨੀ ਹੈਂਡ ਤੋਂ ਭਾਜੀ ਆਏ ਸੀਗੇ ਹਨੀ ਭਾਜੀ, ਉਹਨਾਂ ਨੇ ਆਪਣੇ ਹੈਂਡ ਤੋਂ ਆਫਰ ਦੇ ਦਿੱਤੀ ਆ ਵੀ ਅਸੀਂ ਸਾਡੇ ਕੋਲ ਤੁਹਾਡੀ ਵੀਡੀਓ ਜਿਹੜੀ ਸ਼ੇਅਰ ਦਿਖਾਏਗਾ, ਲਾਈਕ ਦਿਖਾਏਗਾ, ਉਹਨੂੰ ਅਸੀਂ ਐਕਸਟਰਾ ਆਫਰ ਵੀ ਦੇਵਾਂਗੇ ਔਰ ਨਾਲ ਗਿਫਟ ਵੀ ਦੇਵਾਂਗੇ।
ਜੀ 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 ਹਾਂਜੀ, ਰਾਈਟ ਹੈ ਜੀ, ਉਹ ਉਹਨਾਂ ਦੇ ਕਰ ਸਕਦੇ। ਹਾਂਜੀ, ਕੰਪਨੀ ਵੱਲੋਂ ਆਫਰ ਆ, ਹਾਂਜੀ, ਕਿ ਇੱਕ perfume ਦੇ ਨਾਲ ਉਹ ਦੂਜੇ perfume ਫ੍ਰੀ ਦੇਣਗੇ। ਹਾਂਜੀ
ਓਕੇ, ਸਰਪ੍ਰਾਈਜ਼ ਰੱਖਣਾ ਚਾਹੁੰਦੇ ਸੀਗੇ, ਭਾਜੀ ਨੇ ਸਰਪ੍ਰਾਈਜ਼ ਤੋੜ ਦਿੱਤਾ। ਇੱਕ ਦੇ ਨਾਲ ਤੁਹਾਨੂੰ ਇੱਕ perfume ਇੱਥੇ ਜਿਹੜਾ ਹੈ। ਭਾਜੀ, ਮੈਂ ਇੱਕ ਚੀਜ਼ ਹੋਰ ਤੁਹਾਨੂੰ ਪੁੱਛਣਾ ਚਾਹੁੰਦਾ, ਅਗਰ perfume ਉਹ ਪੰਜ ਹਜ਼ਾਰ ਦਾ ਹੋਇਆ ਫਿਰ?
ਨਹੀਂ, ਉਹ ਕੰਪਨੀ ਨੇ ਡਿਸਾਈਡ ਆ ਜੀ, ਉਹਨਾਂ ਦੇ ਆਪਣੇ ਜੋ ਸਰਪ੍ਰਾਈਜ਼ ਕਸਟਮਰ ਲਈ ਰੱਖੇ ਆ।
ਓਕੇ,
ਕਿ ਮੈਂ ਤੇ ਇਹ ਸਾਰਿਆਂ ਨੂੰ ਇਹੀ ਕਹੂੰਗਾ ਕਿ ਤੁਹਾਨੂੰ ਵਿਜ਼ਿਟ ਕਰਨਾ ਚਾਹੀਦਾ ਹੈ ਔਰ ਜੋ ਵੀ ਆਫਰ ਆ ਉਹਦਾ ਕੀ ਤੁਹਾਨੂੰ ਆਫਰ ਲੈਣੀ ਚਾਹੀਦੀ ਹੈ ਜੋ ਵੀ। ਹਾਂਜੀ, ਉਹਨਾਂ
ਜਿਵੇਂ ਦੋਸਤੋ ਹਨੀ ਭਾਜੀ ਨੇ ਉੱਥੇ ਕਲੀਅਰ ਵੀ ਕੀਤਾ ਸੀਗਾ ਵੀ ਸਾਡੀ ਕੰਪਨੀ ਹੈਂਡ ਤੋਂ ਜਿਹੜੀ ਲੋਹੜੀ ਦੇ ਕਰਕੇ ਆਫਰ ਚੱਲ ਰਹੀ ਆ, ਉਹ ਉਹਦਾ ਤੁਸੀਂ ਬੈਨੀਫਿਟ ਜ਼ਰੂਰ ਲਿਓ ਆਣ ਕੇ। ਔਰ ਸੁਖਦੀਪ ਜੀ, ਹੋਰ ਜਿਹੜੇ ਤੁਹਾਡੇ ਕੋਲ ਬ੍ਰੈਂਡ ਤੁਸੀਂ ਦੱਸੇ ਆ, ਉਹਨਾਂ ਦੇ ਵਿੱਚ ਸਟਾਰਟਿੰਗ ਪ੍ਰਾਈਸ ਕੀ ਹੈਗੇ ਆਪਣੇ ਕੋਲ?
ਸਰ ਜਿਹੜੇ ਕਿ ਆਪਣੇ ਜਿਹੜੇ ਕਿ ਸਾਡੇ ਡਾਕਟਰ ਚੁੰਨੀ ਐਂਡ ਸੰਸ ਦੇ ਵਿੱਚ, ਉਹ ਤੁਹਾਨੂੰ ਯਾਨੀ ਕਿ ਮਿਨੀਮਮ ਸਟਾਰਟਿੰਗ ਰੇਂਜ ਜਿਹੜੀ ਹੈ ਬਾਰਾਂ ਸੌ ਤੋਂ ਲੈ ਕੇ ਮੈਕਸਿਮਮ ਕਾਫੀ ਰੇਂਜ ਹਾਈ ਆ ਜੀ। ਹਾਂਜੀ, ਨਾਰਮਲੀ ਆਪਣਾ ਬਾਰਾਂ ਸੌ ਤੋਂ ਲੈ ਕੇ ਵਧੀਆ ਵਧੀਆ ਰੇਂਜ ਦੇ perfumes ਹੈ ਸਾਰੇ। ਹਾਂਜੀ, ਇਹ
ਇੱਕ ਇੱਕ ਚੀਜ਼ ਭਾਜੀ ਮੈਂ ਹੋਰ ਤੁਹਾਨੂੰ ਪੁੱਛਣਾ ਚਾਹੁੰਦਾ, ਜਿਵੇਂ perfume ਦੇ ਨਾਲ ਨਾਲ ਮੈਂ ਸੁਣਿਆ ਵੀ ਤੁਹਾਡਾ ਜਿਹੜਾ ਅਗਰਬੱਤੀ ਦਾ ਵੀ ਜਿਹੜਾ ਬ੍ਰਾਂਡ ਤੁਹਾਡੇ ਕੋਲ ਬੜੇ ਵੱਡੇ ਵੱਡੇ ਹੈਗੇ ਆ, ਔਰ ਤਕਰੀਬਨ ਅਸੀਂ ਦੇਖਦੇ ਹਾਂ ਅੱਜ ਕੱਲ੍ਹ ਜਿਹੜਾ ਵੀ ਲੋਕੀ ਜਿਹੜਾ ਦਰਬਾਰ ਦੇ ਵਿੱਚ ਅਗਰਬੱਤੀ ਲਗਾਉਂਦੇ, ਘਰ ਲਗਾਉਂਦੇ ਆ, ਤੁਹਾਡੇ ਕੋਲ ਵੱਡੇ ਵੱਡੇ ਸਾਈਜ਼ ਦੇ ਵਿੱਚ ਕਿੰਨੇ ਕੁ ਤੱਕ ਦੀਆਂ ਅਗਰਬੱਤੀਆਂ ਹੁੰਦੀਆਂ ਆ?
ਸਰ, ਇਸ ਟਾਈਮ 'ਤੇ ਸਾਡੇ ਕੋਲ ਜਿਹੜੀ ਆ ਸੱਤ ਫੀਟ ਤੱਕ ਅਗਰਬੱਤੀ ਅਵੇਲੇਬਲ ਆ, ਔਰ ਨਾਰਮਲੀ ਜੋ ਵੀ ਸਾਡੇ ਕੋਲ ਕਸਟਮਰ ਲੈਣ ਆਉਂਦੇ ਆ, ਉਹ ਅਸੀਂ ਆਪਣੇ ਵੱਲੋਂ ਬੈਸਟ ਫਰੈਗਨੈਂਸ ਡਲਵਾ ਕੇ ਰੈਡੀ ਕਰਵਾਇਆ ਕਰਵਾਉਂਦੇ ਆ।
ਓਕੇ
ਹਾਂਜੀ, ਔਰ ਸਾਡੀ ਜਿਹੜੀ ਮੋਸਟ ਪਪੂਲਰ ਅਗਰਬੱਤੀ ਹੈਗੀ ਆ, ਉਹ ਹੈਗੀ ਪਲੈਟੀਨਮ ਔਰ ਜਿਹੜੀ ਕਿ ਊਦ ਦੇ ਫਲੇਵਰ ਵਾਲੀ।
ਓਕੇ, ਤੇ ਮੈਨੂਫੈਕਚਰਿੰਗ ਸਾਰੀ ਤੁਸੀਂ ਆਪ ਕਰਵਾਉਂਦੇ ਹੋ ਉਹਦੀ ਸਾਰੀ?
ਹਾਂਜੀ ਹਾਂਜੀ ਜੀ ਜੀ ਹਾਂਜੀ ਹਾਂਜੀ ਸਰ, ਉਹ ਮੈਨੂਫੈਕਚਰਿੰਗ ਸਾਰੀ ਆਪਣੀ ਬੈਂਗਲੌਰ ਦੇ ਵਿੱਚ ਹੈ, ਉੱਥੋਂ ਆਉਂਦੀ ਜੀ।
ਓਕੇ, ਤੇ
ਹਾਂਜੀ, ਸਾਡੇ ਕੋਲ ਕਾਫੀ ਅੱਛੇ ਬ੍ਰਾਂਡਸ ਹੈ ਜੀ।
ਓਕੇ, ਤੇ ਸਾਡੇ ਜਿਹੜੇ ਸੰਗਤ ਇੱਥੇ ਦਰਬਾਰ ਦੇ ਵਿੱਚ ਨਕੋਦਰ ਦੂਰੋਂ ਦੂਰੋਂ ਆਉਂਦੀ ਆ, ਉਹਨਾਂ ਵਾਸਤੇ ਤੁਸੀਂ ਸਪੈਸ਼ਲ ਆਫਰ ਕੀ ਦੇਵੋਗੇ?
ਜੀ, ਸਰਪ੍ਰਾਈਜ਼ ਹੀ ਹੈ ਜੀ।
ਸਰਪ੍ਰਾਈਜ਼ ਆ।
ਹਾਂਜੀ, ਵਿਜ਼ਿਟ ਕਰੋ ਔਰ ਸਰਪ੍ਰਾਈਜ਼ ਆਪਣੇ ਲਓ ਜੀ। ਹਾਂਜੀ।
ਸਾਡੇ ਨਾਲ ਸੀਗੇ ਸੁਖਦੀਪ ਜੀ ਔਰ ਸਾਡੇ ਨਾਲ ਉਹਨਾਂ ਦੇ ਵੱਡੇ ਭਾਈ ਸਾਹਿਬ ਝਲਮਨ ਜੀ। ਦੋ ਸ਼ਬਦ ਜ਼ਰੂਰ ਆਪਣੇ ਜਿਹੜੇ ਇਸ ਸ਼ੋਰੂਮ ਦੇ ਬਾਰੇ ਜ਼ਰੂਰ ਸਾਨੂੰ ਆਪਣੇ ਦਰਸ਼ਕਾਂ ਨੂੰ ਦੱਸੋ।
ਮੈਂ ਤਾਂ ਆਪਣੇ ਦਰਸ਼ਕਾਂ ਲਈ ਇਹੀ ਕਹੂੰਗਾ ਕਿ ਸਾਡੇ ਸਟੋਰ 'ਤੇ ਵਿਜ਼ਿਟ ਕਰੋ ਅਤੇ ਸਾਈਂ ਜੀ ਦੀ ਕਿਰਪਾ ਦੇ ਨਾਲ ਜੋ ਸਟੋਰ ਦੀ ਓਪਨਿੰਗ ਹੋਈ ਹੈ ਨਕੋਦਰ ਸ਼ਹਿਰ ਦੇ ਵਿੱਚ, ਜੋ ਇੱਥੇ ਉਹਨਾਂ ਦੀ ਕਿਰਪਾ ਦੇ ਨਾਲ ਅਸੀਂ ਔਫਰ ਦੇ ਰਹੇ ਹਾਂ, ਉਹਨਾਂ ਦਾ ਵੱਧ ਤੋਂ ਵੱਧ ਫਾਇਦਾ ਚੁੱਕਣ।
ਝਲਮਨ ਭਾਜੀ, ਮੈਂ ਇੱਕ ਚੀਜ਼ ਤੁਹਾਨੂੰ ਦੱਸ ਤੁਹਾਨੂੰ ਜ਼ਰੂਰ ਤੁਹਾਡੇ ਨਾਲ ਮੈਂ ਡਿਸਕਸ ਕਰਨਾ ਚਾਹੁੰਦਾ। ਅਸੀਂ ਤੁਹਾਨੂੰ ਜਦੋਂ ਸ਼ੁਰੂਆਤ ਤੋਂ ਇੱਥੇ ਮਿਲ ਰਹੇ ਹਾਂ, ਤੁਹਾਡਾ ਪਹਿਲਾ ਸ਼ੋਰੂਮ ਸੀਗਾ ਉਦੋਂ, ਔਰ ਤੁਸੀਂ ਇਹ ਤੀਸਰੇ ਸ਼ੋਰੂਮ ਜਿਹੜਾ ਨਾਲ ਦੀ ਨਾਲ ਜਿਹੜੀ ਓਪਨਿੰਗ ਕਰ ਦਿੱਤੀ ਆ, ਅਤੇ ਇਹਦੀਆਂ ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਵੀ ਆ। ਔਰ ਅਸੀਂ ਚਾਹੁੰਦੇ ਹਾਂ ਵੀ ਹੋਰ ਜਿਹੜਾ ਯੂਥ ਜਿਹੜਾ ਤੁਹਾਡਾ ਤੁਹਾਨੂੰ ਦੇਖ ਕੇ ਜਿਹੜਾ ਤੁਹਾਨੂੰ ਜਿਹੜਾ ਆਈਡਲ ਬਣੇ, ਅਤੇ ਯੂਥ ਵਾਸਤੇ ਇੱਕ ਛੋਟਾ ਜਿਹਾ ਸੰਦੇਸ਼।
ਯੂਥ ਵਾਸਤੇ ਇਹੀ ਹੈ, ਅੱਜ ਕੱਲ੍ਹ ਯੂਥ ਬਾਹਰ ਜਾਣ ਲਈ ਬਹੁਤ ਕਰੇਜ਼ ਆ, ਬਟ ਬਾਹਰ ਹੈਗਾ ਮੰਨਦੇ ਹਾਂ ਚਲੋ ਪੈਸੇ, ਬਟ ਆਪਣੇ ਇੰਡੀਆ ਦੇ ਵਿੱਚ ਵੀ ਰਹਿ ਕੇ ਤੁਸੀਂ ਆਪਣਾ ਵੈਲ ਸੈਟਲ ਹੋ ਸਕਦੇ ਹੋ। ਬਸ ਥੋੜ੍ਹੀ ਜਿਹੀ ਮਿਹਨਤ ਦੀ ਲੋੜ ਆ, ਬਾਕੀ ਪਰਮਾਤਮਾ ਦੀ ਕਿਰਪਾ ਆਪਣੇ ਆਪ ਹੋ ਜਾਂਦੀ ਹੈ ਜਦੋਂ ਬੰਦਾ ਮਿਹਨਤ ਕਰਦਾ। ਅਸੀਂ ਤਾਂ ਇਹੀ ਕਵਾਂਗੇ ਵੀ ਆਪਣੇ ਦੇਸ਼ ਦੇ ਵਿੱਚ ਹੀ ਰਹਿ ਕੇ ਮਿਹਨਤ ਕਰੋ ਅਤੇ ਇੰਡੀਆ ਦਾ ਨਾਮ ਰੋਸ਼ਨ ਕਰੋ।
ਦੋਸਤੋ, ਇਹ ਸੀਗੇ ਸਾਡੇ ਨਾਲ ਝਲਮਨ ਜੀ ਔਰ ਸੁਖਦੀਪ ਜੀ, ਔਰ ਤੁਸੀਂ ਸਾਰਿਆਂ ਨੂੰ ਮੈਂ ਅਪੀਲ ਕਰਦਾ ਹਾਂ ਵੀ ਇੱਥੇ ਜ਼ਰੂਰ ਇੱਕ ਵਾਰ ਵਿਜਿਟ ਕਰਨ, ਔਰ ਭਾਜੀ ਉਹਨਾਂ ਨੇ ਆਫਰਸ ਵੀ ਦਿੱਤੀਆਂ ਆ। ਵੀਡੀਓ ਨੂੰ ਸ਼ੇਅਰ ਕਰੋਗੇ ਤਾਂ ਤੁਹਾਨੂੰ ਹੋਰ ਵੱਧ ਤੋਂ ਵੱਧ ਇਹਦੇ ਬੈਨੀਫਿਟ ਮਿਲਣਗੇ। ਤੁਸੀਂ R B India T V news 'ਤੇ ਸਾਰਾ ਜਿਹੜਾ ਪ੍ਰੋਗਰਾਮ ਦੇਖਿਆ, ਉਹਦੀ ਸ਼ੋਰੂਮ ਦੀ ਓਪਨਿੰਗ ਦੇਖੀ, ਤੁਸੀਂ ਸਾਰੇ ਇੱਕ ਵਾਰ ਜ਼ਰੂਰ ਵਿਜਿਟ ਕਰਿਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮੇਰੇ ਨਾਲ ਵਿੱਕੀ ਕੈਮਰਾਮੈਨ, ਧੰਨਵਾਦ।